ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕਿਵੇਂ ਹਾਲ ਚਾਲ ਹੈ ਤੁਹਾਡੇ? ਅੱਜ ਸਵੇਰੇ ਉੱਠੇ, ਫਿਰ ਨਾ ਉੱਠਣ ਨੂੰ ਵੀ ਮਨ ਨਹੀਂ ਸੀ। ਕੱਲ੍ਹ ਹੈਗਾ ਸੀ ਐਨੂਅਲ ਫੰਕਸ਼ਨ, ਉਹਦੀ ਥਕਾਵਟ ਹੀ ਬੜੀ ਹੋਈ ਪਈ ਅਤੇ ਥਕਾਵਟ ਹੋਣ ਦੇ ਬਾਵਜੂਦ ਵੀ ਸਵੇਰੇ ਉੱਠਣਾ ਪਿਆ ਹੈ ਨਾ। ਛੱਤ ਸਾਫ਼ ਕੀਤੀ, ਕਿੰਨੇ ਅੱਧੇ ਪੌਣੇ ਕੰਮ ਮੈਂ ਨਿਪਟਾਏ ਅਤੇ ਫਿਰ ਮੈਨੂੰ ਸਬਜ਼ੀ ਬਣਾਈ, ਕਿੰਨੇ ਕੰਮ ਕੀਤੇ ਅਤੇ ਫਿਰ ਸਕੂਲ ਜਾਣਾ ਪਿਆ। ਅਤੇ ਸਕੂਲ ਪਹਿਲਾਂ ਜਿਹੜਾ ਸੂਟ ਪਿਆ ਸੀ ਉਹੀ ਪਾ ਕੇ ਚਲ ਗਈ ਮੈਂ, ਨਹਾਈ ਵੀ ਨਹੀਂ। ਬਰੱਸ਼ ਬਰੁਸ਼ ਕੀਤਾ, ਨਾਸ਼ਤਾ ਕੀਤਾ ਅਤੇ ਬਸ ਇੱਦਾਂ ਹੀ ਮੂੰਹ ਹੱਥ ਧੋ ਕੇ ਇੱਕ ਸੂਟ ਚੇਂਜ ਕੀਤਾ। ਨਾਈਟ ਸੂਟ ਨਾਲ ਜਾ ਨਹੀਂ ਸੀ ਸਕਦੀ ਸਕੂਲ 'ਤੇ। ਫਿਰ ਗਏ ਜੀ ਆਪਾਂ ਸਕੂਲ। ਸਕੂਲ ਜਾ ਕੇ ਅਤੇ ਫਿਰ ਮੇਰੇ ਫੋਨ 'ਚ ਰਿਚਾਰਜ ਹੈ ਨਾ, ਫਿਰ ਰਿਚਾਰਜ ਕਰਾਇਆ ਅਤੇ ਰਿਚਾਰਜ ਕਰਾ ਕੇ ਸਰ ਤੋਂ ਕਰਾਇਆ। ਉਸ ਤੋਂ ਬਾਅਦ ਫਿਰ ਕਿੰਨੇ ਕੰਮ ਸੀਗੇ, ਉਹ ਕੀਤੇ। ਮਤਲਬ ਬੱਚਿਆਂ ਦੀਆਂ ਡਰੈਸਿਸ ਵਗੈਰਾ ਮੰਗਾਈਆਂ, ਸਾਰਿਆਂ ਦੇ ਘਰੇ ਫੋਨ ਕੀਤੇ, ਕਈਆਂ ਨੇ ਫੋਨ ਹੀ ਨਹੀਂ ਚੱਕੇ, ਕੋਈ ਚਰਚ ਗਿਆ ਸੀ, ਕੋਈ ਕਿਤੇ ਸੀ, ਕੋਈ ਕਿਤੇ ਸੀ। ਮਤਲਬ ਕਿ ਹਰ ਇੱਕ ਬੰਦਾ ਸੰਡੇ ਨੂੰ ਬਹੁਤ ਬਿਜ਼ੀ ਹੁੰਦਾ। ਮੈਂ ਨਾ ਜਿਹੜੀ ਸ਼ੋਪ ਤੋਂ ਅਸੀਂ ਡਰੈਸਿਸ ਲੈ ਕੇ ਆਈਏ, ਮੈਂ ਉਹਨਾਂ ਦੀ ਸ਼ੋਪ 'ਤੇ ਵੀ ਪੜ੍ਹਿਆ ਸੀਗਾ, ਉਹਨਾਂ ਨੇ ਵੀ ਲਿਖਿਆ ਪਹਿਲੇ ਹੋਇਆ ਸੀਗਾ ਕਿ ਸੰਡੇ ਕਲੋਜ਼ਡ, ਪਰ ਨਾ ਬਿਨਾਂ ਕਾਰਨ ਦੀ ਬੋਦਰੇਸ਼ਨ ਦੇਣ ਨੂੰ ਸੰਡੇ ਬੁਲਾਇਆ, ਅੱਜ ਸੰਡੇ ਉਹ ਖਰਾਬ ਗਿਆ। ਫਿਰ ਮੈਂ ਵਾਪਸ ਆਈ, ਵਾਪਸ ਆ ਕੇ ਥੱਕ ਜੇ ਗਈ ਆ, ਥੱਕ ਆ ਕੇ ਇੱਕ ਫੁਲਕਾ ਖਾਇਆ ਅਤੇ ਭੁੱਖ ਵੀ ਲੱਗੀ ਪਈ ਸੀਗੀ। ਲੰਚ ਅੱਜ ਲੰਚ ਬਰੰਚ ਇਕੱਠਾ ਹੀ ਹੋ ਗਿਆ ਸਮਝੋ, ਪਰ ਆਉਣ ਜਾਣ ਨਾਲ ਥਕਾਵਟ ਵੀ ਹੋ ਗਈ ਨਾ ਅਤੇ ਫਿਰ ਭੁੱਖ ਲੱਗ ਗਈ, ਫਿਰ ਇੱਕ ਫੁਲਕਾ ਖਾਇਆ। ਉਸ ਤੋਂ ਬਾਅਦ ਫਿਰ ਕੰਮ ਨੂੰ ਸ਼ੁਰੂਆਤ ਕੀਤੀ। ਕੰਮ ਕਰਦਿਆਂ ਕਰਾਉਂਦਿਆਂ ਕਿਚਨ ਸਾਫ਼ ਕਰਨ ਵਾਲੀ ਪਈ ਸੀ, ਬਰਤਨ ਵਗੈਰਾ ਧੋਈ ਅਤੇ ਫਿਰ ਉਹ ਕੀਤੀ। ਫਿਰ ਉਸ ਤੋਂ ਬਾਅਦ ਕਈ ਕੰਮ ਤਾਂ ਸਾਡੇ ਤੋਂ ਕੀਤੇ ਨਹੀਂ ਜਾਂਦੇ, ਬੜੇ ਮਜਬੂਰੀ 'ਚ ਕਰਦੇ ਆ ਹੈ ਨਾ। ਸਕੂਲ ਵੀ ਜਾਣ ਦਾ ਕਿਸੇ ਦਾ ਮਨ ਨਹੀਂ ਸੀ ਸੰਡੇ ਵਾਲੇ ਦਿਨ, ਸਾਰਿਆਂ ਲੱਗਾ ਸਾਡਾ ਸੰਡੇ ਖਰਾਬ ਕਰਾਤਾ। ਚਾਹੇ ਆਪਾਂ ਘਰ ਵੀ ਰਹਿੰਦੇ ਹਾਂ, ਘਰ ਰਹਿ ਕੇ ਫਿਰ ਆਪਾਂ ਨਾ ਬਹੁਤ ਸਾਰੇ ਕੰਮ ਕਰਦੇ ਹਾਂ ਘਰ ਦੇ। ਉਹ ਸਾਰੇ ਕੰਮ ਜਿਹੜੇ ਆਪਾਂ ਡੇਲੀ ਰੂਟੀਨ ਦੇ ਕਰਦੇ ਹਾਂ, ਉਹ ਫਿਰ ਲੇਟ ਹੋ ਜਾਂਦੇ ਆ। ਅਤੇ ਹੁਣ ਕਿਸੇ ਨੂੰ ਵੀ ਇਹਨਾਂ ਗੱਲਾਂ ਦਾ ਅਹਿਸਾਸ ਨਹੀਂ ਹੁੰਦਾ ਕਿ ਉਹਨਾਂ ਨੂੰ ਅਸੀਂ ਮੋਟੀ ਸੈਲਰੀ ਤਾਂ ਦਿੰਦੇ ਨਹੀਂ ਹੈ ਅਤੇ ਘਰ ਦੇ ਵੀ ਕਿੰਨਾ ਕੁ ਫਿਰ ਕਈਆਂ ਦੇ ਸਾਥ ਦਿੰਦੇ ਹੋਣਗੇ। ਅਤੇ ਇਸ ਕਰਕੇ ਨਾ ਬੜਾ ਮੁਸ਼ਕਿਲ ਜਿਹਾ ਮਹਿਸੂਸ ਹੁੰਦਾ। ਥਕਾਵਟ ਤਾਂ ਹੁੰਦੀ ਹੁੰਦੀ ਹੈ, ਪਰ ਥਕਾਵਟ ਦੇ ਨਾਲ ਨਾਲ ਨਾ ਥੋੜ੍ਹਾ ਜਿਹਾ ਆਪਾਂ ਕੀ ਵਰਡ ਨਹੀਂ ਹੈਗੇ ਵੀ ਥੋੜ੍ਹਾ ਜਿਹਾ ਨਾ ਆਰਾਮ ਚਾਹੀਦਾ ਹੁੰਦਾ, ਪਰ ਆਰਾਮ ਕਰਨ ਦੀ ਬਜਾਏ ਫਿਰ ਡਰੈਸਾਂ ਵਾਪਸ ਕਰੋ, ਫਿਰ ਇਹ ਕਰੋ, ਉਹ ਕਰੋ। ਕਿੰਨਾ ਜ਼ਿੰਦਗੀ ਦੇ ਵਿੱਚ ਤਕਲੀਫਾਂ ਮਿਲਦੀਆਂ ਹੈ ਨਾ। ਸਕੂਲ ਦੀ ਵੈਨ ਹੁੰਦੀ, ਉਹਨੂੰ ਵੀ ਆਪਾਂ ਕਹਿੰਦੇ ਹਾਂ ਇਸਤੇਮਾਲ ਬਹੁਤ ਘੱਟ ਕਰੀਦਾ, ਵੀ ਕਈ ਲੋਕ ਕਹਿੰਦੇ ਆ ਵੀ ਵੈਨ ਆ ਗਈ, ਇਹਦੇ ਵਿੱਚ ਚੜ੍ਹ ਜਾਓ, ਉਤਰ ਜਾਓ। ਨਹੀਂ, ਆਪਾਂ ਕਹਿੰਦੇ ਹਾਂ ਚੱਲ ਕੋਈ ਨਹੀਂ, ਜੇ ਆਟੋ ਮਿਲ ਜਾਂਦਾ ਤਾਂ ਆਟੋ ਚੱਲ ਜਾਓ, ਜਾਂ ਕੋਈ ਲੇਟ ਹੋ ਜਾਂਦਾ ਅਤੇ ਨਹੀਂ ਤਾਂ ਪੈਦਲ ਚੱਲ ਜਾਓ। ਅਤੇ ਇੱਦਾਂ ਕਰਕੇ ਬਹੁਤ ਮੁਸ਼ਕਿਲ ਦੇ ਹਾਲਾਤ ਹੁੰਦੇ ਆ ਜਿਹੜੇ ਕੱਟਣੇ ਪੈਂਦੇ ਆ। ਪਰ ਆਪਣੇ ਮੁਸ਼ਕਿਲ ਹਾਲਾਤਾਂ 'ਚੋਂ ਵੀ ਆਪਾਂ ਚੰਗੇ ਨੂੰ ਬਣਾਉਣ ਦੀ ਕੋਸ਼ਿਸ਼ ਕਰੀਦੀ ਹੈ। ਜੋ ਨੈਗੇਟਿਵਿਟੀ ਆ ਉਹਨੂੰ ਪੋਜ਼ੀਟਿਵਿਟੀ ਵਿੱਚ ਕ੍ਰੀਏਟ ਕਰਨ ਦੀ ਲੋੜ ਹੁੰਦੀ ਹੈ। ਅਤੇ ਜਦੋਂ ਅਸੀਂ ਪੋਜ਼ੀਟਿਵਿਟੀ ਕ੍ਰੀਏਟ ਕਰਦੇ ਹਾਂ ਤਾਂ ਹਰ ਕੰਮ ਜਿਹੜਾ ਸਾਡਾ ਉਹ ਸੋਲਿਡ ਹੋ ਜਾਂਦਾ ਅਤੇ ਫਤਿਹ ਹੁੰਦਾ। ਅਤੇ ਨੈਗੇਟਿਵ, ਹਾਂ, ਮਜਬੂਰੀ ਹੁੰਦੀ ਹੈ, ਮਜਬੂਰੀ ਦੇ ਵਿੱਚ ਬੰਦੇ ਨੂੰ ਸਾਰੇ ਕੰਮ ਕਰਨੇ ਪੈਂਦੇ ਆ। ਥਕਾਵਟ ਵੀ ਹੋ ਜਾਂਦੀ ਜਿੰਨੇ ਮਰਜ਼ੀ, ਪਰ ਜਿਹੜਾ ਜੋਬ ਹੈ ਉੱਥੇ ਜਾਣਾ ਪਊ। ਕੁਛ ਇਹਨੂੰ ਇੱਦਾਂ ਹੁੰਦਾ ਕਿ ਥਕਾਵਟ ਬਹੁਤ ਮਹਿਸੂਸ ਹੋ ਜਾਂਦੀ ਹੈ ਬਸ। ਉਵੇਂ ਕਈ ਲੋਕ ਕਹਿੰਦੇ ਬੜਾ ਮਜ਼ਾ ਆਇਆ ਲੋਕਾਂ ਨੂੰ ਆਉਂਦਾ ਅਤੇ ਇੰਜੋਇਮੈਂਟ ਫੁੱਲ ਹੋ ਜਾਂਦਾ, ਪਰ ਜਿਹੜੇ ਕਰਾ ਰਹੇ ਹੁੰਦੇ ਆ ਨਾ ਉਹ ਸਭ, ਉਹਨਾਂ ਦੀ ਥਕਾਵਟ ਪੂਰੀ ਹੋ ਜਾਂਦੀ ਹੈ। ਹੁਣ ਕੱਲ੍ਹ ਤੋਂ ਕਲਾਸਿਸ ਸ਼ੁਰੂ ਹੋਣਗੀਆਂ, ਪੜ੍ਹਾਈ, ਸੋਰੀ, 13 ਨੂੰ ਐਗਜ਼ਾਮ ਹੈ। 13 ਤਰੀਕ ਨੂੰ ਐਗਜ਼ਾਮ ਹੋ ਕੇ ਉਸ ਤੋਂ ਬਾਅਦ ਫਿਰ ਦੋ ਚਾਰ ਛੁੱਟੀਆਂ ਹੋਣਗੀਆਂ, 6-7। ਸਾਨੂੰ ਤਾਂ ਨਹੀਂ ਹੋਣੀਆਂ, ਜਿਹੜੇ ਪਹਿਲਾਂ ਦੇ ਟੀਚਰ ਆ, ਜਿਹੜੇ ਨਵੇਂ ਟੀਚਰ ਆਏ ਹੁੰਦੇ ਆ, ਉਹਨਾਂ ਨੂੰ ਛੁੱਟੀਆਂ ਕਰ ਦਿੰਦੇ ਆ। ਅਤੇ ਬਾਕੀ ਅੱਜ ਕਈ ਬੱਚੇ ਜਿਹੜੇ ਆ, 6-7 ਬੱਚੇ ਡਰੈਸਿਸ ਦੇ ਗਏ ਸੀ ਅਤੇ 4-5 ਬੱਚੇ ਰਹਿ ਗਏ ਹੈ ਨਾ। ਕੋਈ ਕਿਤੇ ਗਿਆ, ਕੋਈ ਚਰਚ ਗਿਆ, ਕੋਈ ਕਿਤੇ ਗਿਆ, ਕਿਉਂਕਿ ਸੰਡੇ ਹਰ ਇੱਕ ਦਾ ਬਿਜ਼ੀ ਹੁੰਦਾ, ਆਪਣੇ ਅਕੋਰਡਿੰਗ ਹੁੰਦਾ। ਅਤੇ ਸੰਡੇ ਵਾਲੇ ਦਿਨ ਤਾਂ ਸਭ ਨਹੀਂ ਹੋਣਾ ਚਾਹੀਦਾ। ਇੱਕ ਛੋਟੀ ਕਲਾਸਿਸ ਦਾ ਬੱਚਾ ਸੀ, ਉਹਦੇ ਬੋ ਵਗੈਰਾ, ਹੈਟ, ਕਈ ਚੀਜ਼ਾਂ ਸੀ ਉਹਦੀਆਂ। ਅਤੇ ਉਹਦੇ ਪੇਰੈਂਟਸ ਕਹਿੰਦੇ ਵੀ ਲਾ ਪਾ ਕੇ ਆਪਾਂ ਬਾਹਰਲੇ ਦੇਸ਼, ਮਤਲਬ ਬਾਹਰਲੇ ਦੇਸ਼ ਕਹਿੰਦੀ, ਬਾਹਰਲੇ ਕਿਸੇ ਸਿਟੀ ਦੇ ਵਿੱਚ ਉਹ ਵਿਆਹ 'ਤੇ ਗਈ। ਹੁਣ ਅਗਲੇ ਬੰਦੇ ਨੂੰ ਵੇਟ ਕਰਨਾ ਪਊਗਾ ਨਾ ਕਿ ਕਦੋਂ ਆਉਣਗੇ, ਕਦੋਂ ਦੇ ਕੇ ਜਾਣਗੇ। ਕਈ ਕੰਮ ਤਾਂ ਸਾਡੇ ਤੋਂ ਕੀਤੇ ਨਹੀਂ ਜਾਂਦੇ, ਬੜੇ ਮਜਬੂਰੀ 'ਚ ਕਰਦੇ ਆ, ਹੈ ਨਾ। ਸਕੂਲ ਵੀ ਜਾਣ ਦਾ ਕਿਸੇ ਦਾ ਮਨ ਨਹੀਂ ਸੀ ਸੰਡੇ ਵਾਲੇ ਦਿਨ, ਸਾਰਿਆਂ ਲੱਗਾ ਸਾਡਾ ਸੰਡੇ ਖਰਾਬ ਕਰਾਤਾ। ਚਾਹੇ ਆਪਾਂ ਘਰ ਵੀ ਰਹਿੰਦੇ ਹਾਂ, ਘਰ ਰਹਿ ਕੇ ਫਿਰ ਆਪਾਂ ਨਾ ਬਹੁਤ ਸਾਰੇ ਕੰਮ ਕਰਦੇ ਹਾਂ ਘਰ ਦੇ। ਉਹ ਸਾਰੇ ਕੰਮ ਜਿਹੜੇ ਆਪਾਂ ਡੇਲੀ ਰੂਟੀਨ ਦੇ ਕਰਦੇ ਹਾਂ, ਉਹ ਫਿਰ ਲੇਟ ਹੋ ਜਾਂਦੇ ਆ। ਅਤੇ ਹੁਣ ਕਿਸੇ ਨੂੰ ਵੀ ਇਹਨਾਂ ਗੱਲਾਂ ਦਾ ਅਹਿਸਾਸ ਨਹੀਂ ਹੁੰਦਾ ਕਿ ਉਹਨਾਂ ਨੂੰ ਅਸੀਂ ਮੋਟੀ ਸੈਲਰੀ ਤਾਂ ਦਿੰਦੇ ਨਹੀਂ ਹੈ ਅਤੇ ਘਰ ਦੇ ਵੀ ਕਿੰਨਾ ਕੁ ਫਿਰ ਕਈਆਂ ਦੇ ਸਾਥ ਦਿੰਦੇ ਹੋਣਗੇ। ਅਤੇ ਇਸ ਕਰਕੇ ਨਾ ਬੜਾ ਮੁਸ਼ਕਿਲ ਜਿਹਾ ਮਹਿਸੂਸ ਹੁੰਦਾ। ਥਕਾਵਟ ਤਾਂ ਹੁੰਦੀ ਹੁੰਦੀ ਹੈ, ਪਰ ਥਕਾਵਟ ਦੇ ਨਾਲ ਨਾਲ ਨਾ ਥੋੜ੍ਹਾ ਜਿਹਾ ਆਪਾਂ ਕੀ ਵਰਡ ਨਹੀਂ ਹੈਗੇ ਵੀ ਥੋੜ੍ਹਾ ਜਿਹਾ ਨਾ ਆਰਾਮ ਚਾਹੀਦਾ ਹੁੰਦਾ, ਪਰ ਆਰਾਮ ਕਰਨ ਦੀ ਬਜਾਏ ਫਿਰ ਡਰੈਸਾਂ ਵਾਪਸ ਕਰੋ, ਫਿਰ ਇਹ ਕਰੋ, ਉਹ ਕਰੋ। ਕਿੰਨਾ ਜ਼ਿੰਦਗੀ ਦੇ ਵਿੱਚ ਤਕਲੀਫਾਂ ਮਿਲਦੀਆਂ, ਹੈ ਨਾ। ਸਕੂਲ ਦੀ ਵੈਨ ਹੁੰਦੀ, ਉਹਨੂੰ ਵੀ ਆਪਾਂ ਕਹਿੰਦੇ ਹਾਂ ਇਸਤੇਮਾਲ ਬਹੁਤ ਘੱਟ ਕਰੀਦਾ ਵੀ ਕਈ ਲੋਕ ਕਹਿੰਦੇ ਆ ਵੀ ਵੈਨ ਆ ਗਈ, ਇਹਦੇ ਵਿੱਚ ਚੜ੍ਹ ਜਾਓ, ਉਤਰ ਜਾਓ। ਨਹੀਂ, ਆਪਾਂ ਕਹਿੰਦੇ ਹਾਂ ਚੱਲ ਕੋਈ ਨਹੀਂ, ਜੇ ਆਟੋ ਮਿਲ ਜਾਂਦਾ ਤਾਂ ਆਟੋ ਚੱਲ ਜਾਓ, ਜਾਂ ਕੋਈ ਲੇਟ ਹੋ ਜਾਂਦਾ ਅਤੇ ਨਹੀਂ ਤਾਂ ਪੈਦਲ ਚੱਲ ਜਾਓ। ਅਤੇ ਇੱਦਾਂ ਕਰਕੇ ਬਹੁਤ ਮੁਸ਼ਕਿਲ ਦੇ ਹਾਲਾਤ ਹੁੰਦੇ ਆ ਜਿਹੜੇ ਕੱਟਣੇ ਪੈਂਦੇ ਆ। ਪਰ ਆਪਣੇ ਮੁਸ਼ਕਿਲ ਹਾਲਾਤਾਂ 'ਚੋਂ ਵੀ ਆਪਾਂ ਚੰਗੇ ਨੂੰ ਬਣਾਉਣ ਦੀ ਕੋਸ਼ਿਸ਼ ਕਰੀਦੀ ਹੈ, ਜੋ ਨੈਗੇਟਿਵਿਟੀ ਆ ਉਹਨੂੰ ਪੋਜ਼ੀਟਿਵਿਟੀ ਵਿੱਚ ਕ੍ਰੀਏਟ ਕਰਨ ਦੀ ਲੋੜ ਹੁੰਦੀ ਹੈ। ਅਤੇ ਜਦੋਂ ਅਸੀਂ ਪੋਜ਼ੀਟਿਵਿਟੀ ਕ੍ਰੀਏਟ ਕਰਦੇ ਹਾਂ ਤਾਂ ਹਰ ਕੰਮ ਜਿਹੜਾ ਸਾਡਾ ਉਹ ਸੋਲਿਡ ਹੋ ਜਾਂਦਾ ਅਤੇ ਫਤਿਹ ਹੁੰਦਾ। ਅਤੇ ਨੈਗੇਟਿਵ, ਹਾਂ, ਮਜਬੂਰੀ ਹੁੰਦੀ ਹੈ, ਮਜਬੂਰੀ ਦੇ ਵਿੱਚ ਬੰਦੇ ਨੂੰ ਸਾਰੇ ਕੰਮ ਕਰਨੇ ਪੈਂਦੇ ਆ। ਥਕਾਵਟ ਵੀ ਹੋ ਜਾਂਦੀ ਜਿੰਨੇ ਮਰਜ਼ੀ, ਪਰ ਜਿਹੜਾ ਜੋਬ ਹੈ ਉੱਥੇ ਜਾਣਾ ਪਊ। ਕੁਛ ਇਹਨੂੰ ਇੱਦਾਂ ਹੁੰਦਾ ਕਿ ਥਕਾਵਟ ਬਹੁਤ ਮਹਿਸੂਸ ਹੋ ਜਾਂਦੀ ਹੈ ਬਸ। ਉਵੇਂ ਕਈ ਲੋਕ ਕਹਿੰਦੇ ਬੜਾ ਮਜ਼ਾ ਆਇਆ ਲੋਕਾਂ ਨੂੰ ਆਉਂਦਾ ਅਤੇ ਇੰਜੋਇਮੈਂਟ ਫੁੱਲ ਹੋ ਜਾਂਦਾ, ਪਰ ਜਿਹੜੇ ਕਰਾ ਰਹੇ ਹੁੰਦੇ ਆ ਨਾ ਉਹ ਸਭ, ਉਹਨਾਂ ਦੀ ਥਕਾਵਟ ਪੂਰੀ ਹੋ ਜਾਂਦੀ ਹੈ। ਹੁਣ ਕੱਲ੍ਹ ਤੋਂ ਕਲਾਸਿਸ ਸ਼ੁਰੂ ਹੋਣਗੀਆਂ, ਪੜ੍ਹਾਈ, ਸੋਰੀ, 13 ਨੂੰ ਐਗਜ਼ਾਮ ਹੈ। 13 ਤਰੀਕ ਨੂੰ ਐਗਜ਼ਾਮ ਹੋ ਕੇ ਉਸ ਤੋਂ ਬਾਅਦ ਫਿਰ ਦੋ ਚਾਰ ਛੁੱਟੀਆਂ ਆਉਣਗੀਆਂ, ਛੇ ਸੱਤ। ਸਾਨੂੰ ਤਾਂ ਨਹੀਂ ਹੋਣੀਆਂ, ਜਿਹੜੇ ਪਹਿਲਾਂ ਦੇ ਟੀਚਰ ਆ, ਜਿਹੜੇ ਨਵੇਂ ਟੀਚਰ ਆਏ ਹੁੰਦੇ ਆ, ਉਹਨਾਂ ਨੂੰ ਛੁੱਟੀਆਂ ਕਰ ਦਿੰਦੇ ਆ।
ਅਤੇ ਬਾਕੀ ਅੱਜ ਕਈ ਬੱਚੇ ਜਿਹੜੇ ਆ, 6-7 ਬੱਚੇ ਡਰੈਸਿਸ ਦੇ ਗਏ ਸੀ ਅਤੇ 4-5 ਬੱਚੇ ਰਹਿ ਗਏ ਹੈ ਨਾ। ਕੋਈ ਕਿਤੇ ਗਿਆ, ਕੋਈ ਚਰਚ ਗਿਆ, ਕੋਈ ਕਿਤੇ ਗਿਆ, ਕਿਉਂਕਿ ਸੰਡੇ ਹਰ ਇੱਕ ਦਾ ਬਿਜ਼ੀ ਹੁੰਦਾ, ਆਪਣੇ ਅਕੋਰਡਿੰਗ ਹੁੰਦਾ। ਅਤੇ ਸੰਡੇ ਵਾਲੇ ਦਿਨ ਤਾਂ ਸਭ ਨਹੀਂ ਹੋਣਾ ਚਾਹੀਦਾ। ਇੱਕ ਛੋਟੀ ਕਲਾਸਿਸ ਦਾ ਬੱਚਾ ਸੀ, ਉਹਦੇ ਬੋ ਵਗੈਰਾ, ਹੈਟ, ਕਈ ਚੀਜ਼ਾਂ ਸੀ ਉਹਦੀਆਂ। ਅਤੇ ਉਹਦੇ ਪੇਰੈਂਟਸ ਕਹਿੰਦੇ ਵੀ ਲਾ ਪਾ ਕੇ ਆਪਾਂ ਬਾਹਰਲੇ ਦੇਸ਼, ਮਤਲਬ ਬਾਹਰਲੇ ਦੇਸ਼ ਕਹਿੰਦੀ, ਬਾਹਰਲੇ ਕਿਸੇ ਸਿਟੀ ਦੇ ਵਿੱਚ ਉਹ ਵਿਆਹ 'ਤੇ ਗਏ। ਹੁਣ ਅਗਲੇ ਬੰਦੇ ਨੂੰ ਵੇਟ ਕਰਨਾ ਪਊਗਾ ਨਾ ਕਿ ਕਦੋਂ ਆਉਣਗੇ, ਕਦੋਂ ਦੇ ਕੇ ਜਾਣਗੇ।